ਇੱਕ Singapore ਏਅਰਲਾਈਨ ਦਾ ਜਹਾਜ਼ ਜੋ London ਤੋਂ Bangkok ਨੂੰ ਜਾ ਰਿਹਾ ਸੀ, ਉਹਦੇ ਵਿੱਚ ਇੰਨੀ ਜ਼ਿਆਦਾ turbulence ਹੋ ਗਈ ਵੀ ਜਿਹੜੀਆਂ ਸਵਾਰੀਆਂ ਬੈਠੀਆਂ ਸੀਗੀਆਂ ਉਹਨਾਂ ਦੇ ਸਿਰ ਜਿਹੜੇ ਆ ਛੱਤਾਂ ਨੂੰ ਲੱਗ ਗਏ। ਇੱਕ ਜਣੇ ਦੀ ਮੌਤ ਹੋ ਗਈ, 30 ਜਣੇ ਬੜੀ ਬੁਰੀ ਤਰ੍ਹਾਂ ਫੱਟੜ ਹੋਏ ਹੈਗੇ ਆ, ਜਿਨ੍ਹਾਂ ਨੂੰ ਫਿਰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈਗਾ। London ਟੂ Singapore flight ਇਹ ਸੀਗੀ। 73 ਸਾਲਾਂ ਦਾ ਇੰਗਲੈਂਡ ਦਾ ਬੰਦਾ ਜੋ ਆ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ, ਕਿਉਂਕਿ ਕਹਿੰਦੇ turbulence ਹੀ ਇੰਨੀ ਜ਼ਿਆਦਾ ਹੋਈ ਸੀ। ਸਮਾਨ ਟੁੱਟ ਗਿਆ ਬਹੁਤ ਸਾਰੇ ਲੋਕਾਂ ਦੇ, ਕਿਉਂਕਿ ਕਈ ਲੋਕਾਂ ਨੇ ਉਸ ਟਾਈਮ ਦੇ ਉੱਤੇ ਸੀਟ ਬੈਲਟਾਂ ਨਹੀਂ ਲਾਈਆਂ ਸੀਗੀਆਂ। ਬਿਲਕੁਲ ਸਹੀ ਜਹਾਜ਼ ਜਾ ਰਿਹਾ ਸੀ, ਪਰ ਆਲ ਆਫ ਸਡਨ ਇੰਨੀ ਜ਼ਿਆਦਾ ਗੜਬੜੀ ਹੋਈ ਜਿਹਦੇ ਨਾਲ ਲੋਕਾਂ ਦੇ ਸੱਟਾਂ ਲੱਗ ਗਈਆਂ। Singapore ਬਾਉਂਡ ਬੋਇੰਗ 777 300 ER, ਇਹਨੂੰ ਫਿਰ Bangkok ਨੂੰ ਡਿਵਰਟ ਕੀਤਾ ਗਿਆ, ਜਿੱਥੇ ਇਹਦੀ ਜਿਹੜੀ ਆ ਐਮਰਜੈਂਸੀ ਲੈਂਡਿੰਗ ਕੀਤੀ ਗਈ। 211 ਯਾਤਰੀ ਸੀਗੇ ਇਸ ਜਹਾਜ਼ ਦੇ ਵਿੱਚ, 18 ਕਰਿਊ ਮੈਂਬਰ ਸੀਗੇ, ਇਹ Singapore Airlines ਨੇ ਦੱਸਿਆ ਹੈਗਾ। ਤੇ Singapore Airlines ਨੇ ਆਪਣੀਆਂ ਕੰਡੋਲੈਂਸਸ ਵੀ ਜਿਹੜੇ ਉਸ ਪਰਿਵਾਰ ਨੂੰ ਦਿੱਤੀਆਂ ਆ, ਭੇਜੀਆਂ ਆ, ਜਿਨ੍ਹਾਂ ਦੀ ਇੱਕ ਜਣੇ ਦੀ ਮੌਤ ਹੋਈ ਹੈਗੀ ਆ। ਕਹਿੰਦੇ ਵੀ 31 ਜਣੇ ਜੋ ਜਹਾਜ਼ ਦੇ ਉੱਪਰ ਸੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈਗਾ। ਏਅਰਲਾਈਨ ਜੋ ਥਾਈ ਅਥਾਰਟੀਜ਼ ਆ ਉਹਨਾਂ ਦੇ ਨਾਲ ਰਲ ਕੇ ਹੈਲਪ ਕਰ ਰਹੀ ਆ ਜਿਹੜੇ ਯਾਤਰੀ ਆ ਉਹਨਾਂ ਦੇ ਸੱਟਾਂ ਲੱਗੀਆਂ ਆ। ਹੁਣ ਵੀਡੀਓਜ਼ ਵੀ, ਪਿਕਚਰਸ ਵੀ ਬਾਹਰ ਆਈਆਂ, ਬਹੁਤ ਖਤਰਨਾਕ ਜਿਹੜਾ ਤੁਸੀਂ ਦੇਖ ਸਕਦੇ ਆ ਵੀ ਇੰਨਾ ਬੁਰਾ ਹਾਲ ਇੱਕ ਜਹਾਜ਼ ਦੇ ਵਿੱਚ ਹੋਇਆ ਹੋਵੇ।
ਜੀ, turbulence ਜਿਹੜੀ ਆ ਇਹ ਗੜਬੜ ਆ, ਹਿਲਜੁਲ ਆ। ਅਕਸਰ ਆਪਾਂ ਵੀ ਜਿਹੜੇ flight ਕਰਦੇ ਆ ਤਾਂ ਪਾਇਲਟ ਕਹਿ ਦਿੰਦਾ ਵੀ ਅੱਗੇ turbulence ਆ ਰਹੀ ਆ ਤੇ ਸੀਟ ਬੈਲਟ ਲੈ ਲਓ। ਕਈ ਵਾਰੀ ਲੋਕ ਨਹੀਂ ਵੀ ਲਾਉਂਦੇ ਵੀ ਚੱਲ ਕਿੱਡੀ ਕੁ ਹੋਊਗੀ, ਪਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੀ ਹਿਲਜੁਲ ਹੋਈ। ਇੱਕ ਵੀਡੀਓ ਜਿਹੜੀ ਆ ਉਹ ਜਿਹੜੀ ਵਾਇਰਲ ਹੋ ਰਹੀ ਸੀ, ਉਹ ਇੱਕ ਪੁਰਾਣੀ ਵੀਡੀਓ ਨਾਲ ਕਿਸੇ ਨੇ ਸ਼ੇਅਰ ਕਰ ਦਿੱਤੀ 2019 ਵਾਲੀ, ਉਹ ਵੀ ਜਿਹੜੀ ਵਿੱਚ ਹੀ ਚਲਾਈ ਜਾ ਰਹੀ ਸੀ, ਪਰ ਇਹ ਨਹੀਂ ਸੀਗਾ ਵੀ ਹਾਲਾਤ ਇਹਦੇ ਵਿੱਚ ਖਾਸੇ ਜਿਹੜੇ ਉਹ ਮਾੜੇ ਸੀਗੇ। ਤੇ ਜਿੱਦਾਂ ਪਤਾ ਹੀ ਆ ਵੀ ਇੱਕ ਜਾਣੇ ਦੀ ਜਿਹੜੀ ਉਹ ਮੌਤ ਹੋਈ ਆ। ਸੋ Bangkok ਦੇ ਵਿੱਚ ਡਾਇਵਰਟ ਕਰਕੇ ਉੱਥੋਂ ਦੇ ਲੋਕਲ ਟਾਈਮ ਮੁਤਾਬਕ 3:45 ਵਜੇ ਸ਼ਾਮ ਦੇ ਉੱਥੇ ਉਹਨੂੰ ਜਿਹੜਾ ਉਹ ਲੈਂਡ ਕਰਾਇਆ ਗਿਆ। London ਤੋਂ Singapore ਨੂੰ ਇਹ ਜਿਹੜੀ flight ਆ ਉਹ ਜਾਣੀ ਸੀ, flight ਨੰਬਰ SQ 321। ਬਹੁਤ ਹੀ ਜ਼ਿਆਦਾ ਜਿਹੜੀ ਭਿਆਨਕ turbulence ਜਿਹੜੀ ਉਹ ਉੱਥੇ ਹੋਈ ਆ। ਕਹਿੰਦੇ ਵੀ ਵਿੰਡ ਸ਼ੀਅਰ ਵੀ ਜਿਹੜੀ ਉਹ ਜ਼ਿਆਦਾ ਸੀ, ਫਰੰਟਲ ਵਾਲੇ ਪਾਸੇ ਵੀ ਲੋਕ ਜਦੋਂ ਵੱਜੇ, ਚੀਜ਼ਾਂ ਟੁੱਟੀਆਂ, ਉਹਦੀਆਂ ਫੋਟੋਜ਼ ਤਸਵੀਰਾਂ ਜਿਹੜੀਆਂ ਤੁਸੀਂ ਦੇਖੋਗੇ ਤਾਂ ਦੇਖ ਕੇ ਬੰਦਾ ਜਿਹੜਾ ਉਹ ਹੈਰਾਨ ਹੋ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਇੱਕ 2022 ਦੇ ਵਿੱਚ ਸਪਾਈਸ ਜੈਟ ਦੇ ਦੁਆਰਾ ਬੋਇੰਗ ਜਿਹੜਾ 737 800 ਏਅਰਕ੍ਰਾਫਟ ਜਿਹਦੇ ਵਿੱਚ 199 ਸਵਾਰ ਸੀਗੇ, ਉਹਨੂੰ ਵੀ severe turbulence ਦਾ ਜਿਹੜਾ ਐਨਕਾਊਂਟਰ ਆ ਉਹ ਕਰਨਾ ਪਿਆ ਸੀਗਾ। ਤੇ ਕਹਿੰਦੇ ਵੀ ਇੰਨਾ ਹੀ ਜ਼ਿਆਦਾ turbulence ਸੀ, ਹਵਾਵਾਂ ਉੱਤੇ ਇੰਨੀਆਂ ਕੁ ਤੇਜ਼ ਸੀ, ਜਿਹਦੇ ਨਾਲ ਉਸ ਟਾਈਮ ਦੇ ਉੱਤੇ ਉਹਦੀ ਸਪੀਡ ਦੀ ਜਿਹੜੀ ਸਪੀਡ ਆ, ਉਹਦੀ ਗਤੀ ਆ 100 ਨੋਟ ਜਿਹੜੀ ਉਹ ਅਚਾਨਕ ਘਟ ਗਈ ਸੀਗੀ। ਸੋ ਇਹ ਬਹੁਤ ਮੰਦਭਾਗੀ ਜਿਹੜੀ ਘਟਨਾ ਆ ਇਹ ਵਾਪਰੀ ਹੈਗੀ ਆ। 73 ਸਾਲਾਂ ਦਾ ਬ੍ਰਿਟੇਨ ਦਾ ਰਹਿਣ ਵਾਲਾ ਬੰਦਾ ਸੀ ਜਿਸ ਦੀ ਇਹ ਮੌਤ ਹੋਈ ਆ, ਜਿਹੜਾ London ਤੋਂ Singapore ਵੱਲ ਨੂੰ ਜਿਹੜੇ ਉਹ ਜਾ ਰਹੇ ਸੀ। ਤੇ ਫੋਟੋਗ੍ਰਾਫ ਦਿਖਾਉਂਦੇ ਆ ਵੀ ਕਿਸ ਤਰੀਕੇ ਦੇ ਨਾਲ ਪਾੜ ਪਏ ਆ, ਕਿਸ ਤਰੀਕੇ ਦੇ ਨਾਲ ਅੰਦਰ ਜਿਹੜੇ ਹੈੱਡ ਵਾਲਾ ਹੁੰਦਾ ਆ, ਛੱਤ ਆ, ਉਹ ਟੁੱਟੀਆਂ ਜਿਹੜੀਆਂ ਉਹ ਪਈਆਂ ਆ। ਕਹਿੰਦੇ ਵੀ ਮੋਸਟ ਲਾਈਕਲੀ ਉਹ 73 ਸਾਲਾਂ ਦੇ ਇਸ ਬ੍ਰਿਟਿਸ਼ ਬੰਦੇ ਨੂੰ ਹਾਰਟ ਅਟੈਕ ਉਸ ਦੌਰਾਨ ਆਇਆ ਹੋਊਗਾ। ਹੁਣ ਆਟੋਪਸੀ ਜਿਹੜੀ ਆ ਉਸ ਦੀ ਹੋਊਗੀ। ਕੁੱਲ 30 ਜਾਣੇ ਜਿਹੜੇ ਆ ਉਹ ਹਸਪਤਾਲ ਦੇ ਵਿੱਚ ਦਾਖਲ ਕਰਾਏ ਗਏ ਆ ਸੱਟਾਂ ਤੋਂ ਬਾਅਦ ਦੇ ਵਿੱਚ। 18 ਨੂੰ ਜਿਹੜਾ ਆ ਹਸਪਤਾਲ ਦੇ ਵਿੱਚ ਤੇ 12 ਨੂੰ ਵੱਖ-ਵੱਖ ਹੋਰ ਹਸਪਤਾਲਾਂ ਦੇ ਵਿੱਚ ਜਿਹੜਾ ਉਹ ਟਰੀਟ ਕਰਕੇ ਘੱਲ ਦਿੱਤਾ ਗਿਆ ਸੀਗਾ। ਸੋ ਇਹਦੇ ਵਿੱਚ ਹਰਜੋਤ ਸਿੰਘ ਜੀ ਹੁਣ ਕਲੀਅਰ ਹੀ ਹੋਣਾ ਆ ਵੀ ਆਬਵੀਅਸਲੀ ਲਾਸੂਟ ਵੀ ਹੋ ਸਕਦੇ ਆ ਤੇ ਇਹਦੇ ਨਾਲ ਜਿਨ੍ਹਾਂ ਨੂੰ ਨੁਕਸਾਨ ਪਹੁੰਚਿਆ ਆ, ਕੋਈ ਨਾ ਕੋਈ ਇਹਨਾਂ ਨੂੰ ਜਿਹੜੀ ਰਾਸ਼ੀ ਆ ਤੇ ਉਹ ਵੀ ਜਿਹੜੀਆਂ ਚੀਜ਼ਾਂ ਆ ਉਹ ਮਿਲਣਗੀਆਂ। ਇਹ ਜਿਹੜੀ turbulence ਜਿਹੜੀ ਦੇਖੀ ਗਈ ਆ, ਡਾਟਾ ਜਿਹੜਾ ਸ਼ੋਅ ਕਰ ਰਿਹਾ ਆ ਵੀ ਇੰਨੀ ਕੁ ਜ਼ਿਆਦਾ severe turbulence ਸੀਗੀ, 37,000 ਫੁੱਟ ਦੀ ਉਡਾਨ ਉਹਨਾਂ ਨੇ ਅਚਨਚੇਤੇ ਉਹਨਾਂ ਨੂੰ 31,000 ਦੇ ਉੱਤੇ ਲੈ ਕੇ ਆਉਣੀ ਪਈ। 6000 ਫੁੱਟ ਬਹੁਤ ਹੀ ਜਲਦੀ ਜਿਹੜਾ ਆ ਉਹ ਥੱਲੇ ਨੂੰ ਲਿਆਂਦਾ। ਉਸ ਮੌਕੇ ਜਹਾਜ਼ ਦੇ ਵਿੱਚ 211 ਸਵਾਰੀਆਂ ਤੇ 18 ਕਰੂ ਮੈਂਬਰ ਜਿਹੜੇ ਆ ਉਹ ਸਵਾਰ ਸੀਗੇ ਜਦ turbulence ਇਹ ਹਿੱਟ ਹੋਈ ਆ।
Singapore ਦੇ ਟਰਾਂਸਪੋਰਟ ਮਿਨਿਸਟਰ ਚੀ ਹੋਂਗ ਟੈਟ ਨੇ ਇਹ ਕਿਹਾ ਆ ਵੀ ਜਿਹੜੀ ਉਹਨਾਂ ਦੀ ਸਰਕਾਰ ਆ ਉਹ ਹਰ ਇੱਕ ਹੈਲਪ ਪੈਸੰਜਰਸ ਨੂੰ ਤੇ ਪਰਿਵਾਰਾਂ ਨੂੰ ਦਊਗੀ ਤੇ ਮੈਂ ਬਹੁਤ ਦੁਖੀ ਆ ਇਹ ਜਿਹੜਾ ਏਅਰਲਾਈਨ ਦੇ ਉੱਤੇ ਵਾਪਰਿਆ ਹੈਗਾ। SQ321 ਜੋ ਇਹ flight London ਦੇ ਹੀਥਰੋ ਏਅਰਪੋਰਟ ਤੋਂ Singapore ਨੂੰ ਜਾ ਰਹੀ ਸੀ, ਇਹ ਉਹਨਾਂ ਨੇ ਆਪਣੇ ਫੇਸਬੁੱਕ ਤੇ ਪਾਇਆ ਹੈਗਾ। Turbulence ਮੋਸਟਲੀ ਜਹਾਜ਼ਾਂ ਦੇ ਵਿੱਚ ਹੁੰਦੀ ਹੈਗੀ ਆ, ਪਰ ਜਿਹੜੇ ਹੁਣ ਰਿਸਰਚਰਸ ਆ ਰਾਜਕਰਨਵੀਰ ਸਿੰਘ ਜੀ, ਉਹ ਇਹ ਕਹਿ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਲਾਈਮੇਟ ਚੇਂਜ ਕਰਕੇ ਬਹੁਤ ਜ਼ਿਆਦਾ turbulence ਤੁਸੀਂ ਫੀਲ ਕਰਿਆ ਕਰੋਗੇ। ਸੋ ਇਹ ਦੇਖੋ ਵੀ ਕਿੱਥੇ ਤੱਕ ਅਸਰ ਜਾਣਾ ਆ ਤੇ ਇਹ ਫਿਰ ਹੁਣ ਬਾਈ ਏਅਰ ਜਾਣਾ ਵੀ ਜਿਹੜਾ ਆ ਉਹ ਇੱਕ ਤਰ੍ਹਾਂ ਦੇ ਨਾਲ ਖਤਰੇ ਵਾਲਾ ਹੀ ਕੰਮ ਹੁੰਦਾ ਜਾ ਰਿਹਾ ਹੈਗਾ।
ਬਿਲਕੁਲ, ਉਹ ਜੇ ਦੇਖਿਆ ਜਾਵੇ ਟਰੈਵਲਸ ਦੇ ਵਿੱਚ ਜਿਹੜਾ ਏਅਰ ਟਰੈਵਲ ਉਹ ਸਭ ਤੋਂ ਸੇਫ ਮੰਨਿਆ ਜਾਂਦਾ ਆ ਤੇ ਸਭ ਤੋਂ ਜਿਹੜਾ ਖਤਰਨਾਕ ਆ ਉਹ ਰੋਡਸ ਜਿਹੜੀਆਂ ਉਹ ਹੁੰਦੀਆਂ ਆ। ਨਿੱਤ ਆਏ ਦਿਨ ਆਪਾਂ ਨੂੰ ਪਤਾ ਹੀ ਆ ਵੀ ਰੋਡ ਦੇ ਉੱਤੇ ਵੀ ਕਿੰਨੇ ਐਕਸੀਡੈਂਟਸ ਹੁੰਦੇ ਰਹਿੰਦੇ, ਕਿੰਨੀਆਂ ਮੌਤਾਂ ਹੁੰਦੀਆਂ ਆ। ਪਰ ਜਦੋਂ ਜਹਾਜ਼ ਦੇ ਨਾਲ ਹੁੰਦੀ ਇੱਦਾਂ ਦੀ ਘਟਨਾ ਤਾਂ ਉਸ ਦੀ ਖਬਰ ਜਿਹੜੀ ਆ ਤੇ ਉਸ ਦੀ ਚਰਚਾ ਜਿਹੜੀ ਆਬਵੀਅਸਲੀ ਜ਼ਿਆਦਾ ਜਿਹੜੀ ਉਹ ਹੁੰਦੀ ਆ। ਅਸਰ ਪਤਾ ਨਹੀਂ ਕਿੱਥੇ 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 ਤੱਕ ਜਿਹੜਾ ਆ ਉਹ ਪਈ ਹੀ ਜਾਣਾ ਹੈ।
ਜੀ।